ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਓ ਅੱਜ ਦੀ ਸਾਖੀ ਵਿੱਚ ਆਪਾਂ ਜਾਣਦੇ ਹਾਂ ਭਾਈ ਮੰਝ ਸਿੰਘ ਕੌਣ ਸਨ ਅਤੇ ਗੁਰੂ ਅਰਜਨ ਦੇਵ ਜੀ ਦੇ ਨਾਲ ਉਹਨਾਂ ਦਾ ਕੀ ਪਿਆਰ ਸੀ। ਆਓ ਇਸ ਬਾਰੇ ਗੱਲ ਕਰਦੇ ਹਾਂ। ਭਾਈ ਮੰਝ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਬਹੁਤ ਪਿਆਰੇ ਸਿੱਖ ਸਨ, ਜਿਨ੍ਹਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਗੋਦ ਦਾ ਨਿੱਘ ਮਾਣਿਆ ਹੈ ਅਤੇ ਬਹੁਤ ਸਾਰੀਆਂ ਅਸੀਸਾਂ ਪ੍ਰਾਪਤ ਕੀਤੀਆਂ ਸਨ। ਇੱਕ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲੰਘਦਿਆਂ ਹੋਇਆਂ ਭਾਈ ਮੰਝ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਆ ਬੈਠੇ ਅਤੇ ਇੱਥੇ ਗੁਰਬਾਣੀ ਦਾ ਇਲਾਹੀ ਕੀਰਤਨ ਚੱਲ ਰਿਹਾ ਸੀ। ਭਾਈ ਮੰਝ ਜੀ ਸੰਗਤ ਵਿੱਚ ਬੈਠੇ ਬੈਠੇ ਦੇਖ ਰਹੇ ਸਨ ਕਿ ਜਿਹੜਾ ਵੀ ਕੋਈ ਆਉਂਦਾ ਹੈ, ਕਿਸੇ ਦੀਆਂ ਅੱਖਾਂ ਵਿੱਚ ਅੱਥਰੂ ਹਨ ਅਤੇ ਕਿਸੇ ਦੇ ਚਿਹਰੇ ਦਾ ਰੰਗ ਲਾਲ ਹੈ ਅਤੇ ਸਾਰਿਆਂ ਦੇ ਮੱਥੇ ਖਿੜੇ ਹੋਏ ਹਨ। ਕਿਸੇ ਦੇ ਵੀ ਚਿਹਰੇ ਉੱਤੇ ਚਿੰਤਾ ਜਾਂ ਪਰੇਸ਼ਾਨੀ ਨਜ਼ਰ ਨਹੀਂ ਆਉਂਦੀ। ਆਪਣੇ ਮਨ ਵਿੱਚ ਸੋਚਣ ਲੱਗੇ ਕਿ ਜੇਕਰ ਮੈਂ ਵੀ ਇਹਨਾਂ ਵਾਂਗ ਇਸ ਰੰਗ ਵਿੱਚ ਰੰਗਿਆ ਜਾਵਾਂ। ਉਸ ਦੇ ਮਨ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਮਿਲਣ ਦੀ ਇੱਛਾ ਪ੍ਰਗਟ ਹੋਈ ਅਤੇ ਇੰਨੇ ਨੂੰ ਦੀਵਾਨ ਦੀ ਸਮਾਪਤੀ ਹੋਈ। ਤਾਂ ਜਦੋਂ ਸਾਰੀ ਸੰਗਤ ਘਰਾਂ ਨੂੰ ਵਾਪਸ ਚਲੀ ਗਈ ਤਾਂ ਭਾਈ ਮੰਝ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਬੈਠ ਕੇ ਕਹਿੰਦੇ ਹਨ ਕਿ ਪਾਤਸ਼ਾਹ ਜੀ, ਜੋ ਦਾਤ ਇਹਨਾਂ ਲੋਕਾਂ ਦੇ ਕੋਲ ਹੈ ਉਹ ਮੈਨੂੰ ਵੀ ਬਖਸ਼ੋ, ਮੇਰੇ ਵੀ ਤੀਨੇ ਤਾਪ ਨਿਵਾਰਨ ਕਰੋ, ਜਨਮ ਮਰਨ ਦਾ ਦੁੱਖ ਕੱਟ ਦੇਵੋ ਅਤੇ ਪਰਮਾਤਮਾ ਦੇ ਨਾਲ ਮੈਨੂੰ ਵੀ ਜੋੜ ਦੇਵੋ। ਭਾਈ ਮੰਝ ਦੀ ਇਹ ਗੱਲ ਸੁਣ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਕੁਝ ਨਾ ਬੋਲੇ ਅਤੇ ਫਿਰ ਭਾਈ ਮੰਝ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨ ਫੜ ਕੇ ਕਹਿੰਦੇ ਹਨ ਕਿ ਪਾਤਸ਼ਾਹ ਜੀ, ਕਿ ਆਪ ਜੀ ਨੂੰ ਮੇਰੀ ਇਹ ਬੇਨਤੀ ਪ੍ਰਵਾਨ ਨਹੀਂ ਹੋਈ। ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਕਿ ਤੁਸੀਂ ਇੱਕ ਪਾਸੇ ਤਾਂ ਮੜ੍ਹੀਆਂ ਨੂੰ ਪੂਜਦੇ ਹੋ ਅਤੇ ਦੂਸਰੇ ਪਾਸੇ ਸਿੱਖੀ ਦੀ ਇੱਛਾ ਰੱਖਦੇ ਹੋ ਅਤੇ ਦੂਸਰੇ ਪਾਸੇ ਸਿੱਖੀ ਦੀ ਦਾਤ ਮੰਗਦੇ ਹੋ। ਕਦੇ ਵੀ ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ, ਜਿਸ ਦਾ ਭਾਵ ਹੈ ਕਿ ਗੁਰਮਤਿ ਕਮਾਉਣ ਦੇ ਲਈ ਸਾਰੇ ਵਹਿਮਾਂ ਭਰਮਾਂ ਨੂੰ ਛੱਡਣਾ ਪੈਂਦਾ ਹੈ ਅਤੇ ਜੇ ਤੁਸੀਂ ਗੁਰੂ ਸਾਹਿਬ ਦੀ ਸਿੱਖੀ ਚਾਹੁੰਦੇ ਹੋ ਤਾਂ ਤੁਹਾਨੂੰ ਕਬਰਾਂ ਦੀ ਪੂਜਾ ਛੱਡਣੀ ਪਵੇਗੀ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਇਹ ਗੱਲ ਸੁਣ ਕੇ ਭਾਈ ਮੰਝ ਜੀ ਕਹਿਣ ਲੱਗੇ ਕਿ ਪਾਤਸ਼ਾਹ ਜੀ, ਤੁਸੀਂ ਦਇਆ ਕਰੋ ਤੇ ਤੁਸੀਂ ਆਪਣੀ ਕਿਰਪਾ ਕਰ ਦੇਵੋ, ਮੈਂ ਇਹ ਸਭ ਕੁਝ ਅੱਜ ਹੀ ਛੱਡ ਦੇਵਾਂਗਾ। ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਜੇ ਤੂੰ ਇਸ ਮਾਰਗ ਤੇ ਚੱਲਣਾ ਹੈ ਤਾਂ ਤੁਹਾਨੂੰ ਅਡੋਲ ਹੋ ਕੇ ਚੱਲਣਾ ਪਵੇਗਾ, ਭਾਵੇਂ ਤੁਹਾਡਾ ਸਭ ਕੁਝ ਚਲਾ ਜਾਵੇ ਪਰ ਤੁਸੀਂ ਕਦੇ ਡੋਲਣਾ ਨਹੀਂ। ਇਹ ਗੱਲ ਸੁਣ ਕੇ ਭਾਈ ਮੰਝ ਜੀ ਆਪਣੇ ਘਰ ਵੱਲ ਚਲੇ ਗਏ। ਭਾਈ ਮੰਝ ਜੀ ਆਪਣੇ ਪਿੰਡ ਦੇ ਮੁਖੀਆ ਸਨ, ਚੌਧਰੀ ਸਨ ਅਤੇ ਉਹਨਾਂ ਦੇ ਘਰ ਦੇ ਅੰਦਰ ਸਖੀ ਸਰਵਰ ਦੀ ਪੂਜਾ ਹੁੰਦੀ ਸੀ।
ਭਾਈ ਮੰਝ ਜੀ ਜਦੋਂ ਘਰ ਪਹੁੰਚੇ, ਉਹਨਾਂ ਨੇ ਆਪਣੇ ਘਰ ਵਾਲੀ ਨੂੰ ਨਾਲ ਲਿਆ ਅਤੇ ਆਪਣੇ ਘਰ ਵਿੱਚੋਂ ਕਬਰਾਂ ਢਾਹ ਦਿੱਤੀਆਂ ਅਤੇ ਸਾਰਾ ਸਮਾਨ ਬਾਹਰ ਕੱਢ ਕੇ ਸਿੱਟ ਦਿੱਤਾ। ਅਤੇ ਇਹ ਸਭ ਕੁਝ ਦੇਖ ਕੇ ਪਿੰਡ ਦੇ ਸਾਰੇ ਲੋਕ ਇਕੱਠੇ ਹੋ ਗਏ। ਜਿਹੜੇ ਮੜ੍ਹੀਆਂ ਨੂੰ ਮੰਨਦੇ ਸਨ, ਉਹ ਭਾਈ ਮੰਝ ਨਾਲ ਗੁੱਸਾ ਕਰਨ ਲੱਗੇ, ਪਰ ਗੁਰੂ ਦਾ ਸਿੱਖ ਅਡੋਲ ਰਿਹਾ। ਭਾਈ ਮੰਝ ਜੀ ਆਪਣੀ ਘਰ ਵਾਲੀ ਨੂੰ ਕਹਿਣ ਲੱਗੇ, ਭਾਗਵਾਨੇ, ਭਾਵੇਂ ਆਪਣਾ ਸਭ ਕੁਝ ਚਲਾ ਜਾਵੇ, ਪਰ ਤੁਸੀਂ ਮੇਰਾ ਸਾਥ ਨਾ ਛੱਡਿਓ। ਪਿੰਡ ਦੇ ਲੋਕਾਂ ਨੇ ਭਾਈ ਮੰਝ ਕੋਲੋਂ ਚੌਧਰੀ ਦਾ ਹੱਕ ਖੋਹ ਲਿਆ ਅਤੇ ਭਾਈ ਭਾਈ ਮੰਝ ਸਾਹਿਬ ਕਹਿਣ ਲੱਗੇ, ਸਾਨੂੰ ਇਹ ਮਨਜ਼ੂਰ ਹੈ, ਸਾਨੂੰ ਤਾਂ ਸ੍ਰੀ ਗੁਰੂ ਨਾਨਕ ਦੇ ਘਰ ਦਾ ਨੌਕਰੀ ਚਾਹੀਦੀ ਹੈ ਅਤੇ ਉਸ ਤੋਂ ਉੱਚੀ ਕੋਈ ਪਦਵੀ ਨਹੀਂ, ਕੋਈ ਹੱਕ ਨਹੀਂ। ਦੋ ਮਹੀਨਿਆਂ ਦੇ ਅੰਦਰ ਘਰ ਵਿੱਚ ਬਹੁਤ ਜ਼ਿਆਦਾ ਤੰਗੀ ਆ ਗਈ ਅਤੇ ਘਰ ਦਾ ਗੁਜ਼ਾਰਾ ਹੋਣਾ ਮੁਸ਼ਕਿਲ ਹੋ ਗਿਆ। ਅਤੇ ਇੱਕ ਦਿਨ ਅੰਮ੍ਰਿਤਸਰ ਸਾਹਿਬ ਤੋਂ ਇੱਕ ਸਿੱਖ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੁਕਮਨਾਮਾ ਲੈ ਕੇ ਭਾਈ ਮੰਝ ਕੋਲ ਆਇਆ ਤਾਂ ਭਾਈ ਮੰਝ ਨੇ ਉਸ ਹੁਕਮਨਾਮੇ ਨੂੰ ਮੱਥਾ ਟੇਕਿਆ ਅਤੇ ਉਸ ਨੂੰ ਪੜ੍ਹਿਆ ਤਾਂ ਉਸ ਵਿੱਚ ਭਾਈ ਮੰਝ ਨੂੰ ਅੰਮ੍ਰਿਤਸਰ ਆਉਣ ਦਾ ਸੰਦੇਸ਼ ਦਿੱਤਾ ਹੋਇਆ ਸੀ। ਭਾਈ ਮੰਝ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਕੇ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਨਮੁਖ ਹੋਏ ਅਤੇ ਸੀਸ ਝੁਕਾਇਆ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਇੱਕ ਸਿੱਖ ਨੂੰ ਕਿਹਾ ਕਿ ਇਹਨਾਂ ਨੂੰ ਇੱਕ ਰੱਸਾ ਦਿਓ ਅਤੇ ਇਹਨਾਂ ਦੀ ਸੇਵਾ ਇਹ ਹੈ ਕਿ ਭਾਈ ਮੰਝ ਜੀ ਜੰਗਲ ਵਿੱਚ ਜਾਣ ਅਤੇ ਰੋਜ਼ ਜਾ ਕੇ ਗੁਰੂ ਦੇ ਲੰਗਰਾਂ ਲਈ, ਗੁਰੂ ਕੇ ਲੰਗਰਾਂ ਲਈ ਲੱਕੜਾਂ ਲੈ ਕੇ ਆਇਆ ਕਰਨ। ਭਾਈ ਮੰਝ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੂੰਹੋਂ ਆਪਣੀ ਸੇਵਾ ਸੁਣ ਕੇ ਬੜੇ ਪ੍ਰਸੰਨ ਹੋਏ ਅਤੇ ਇੱਕ ਮਨ ਇੱਕ ਚਿੱਤ ਹੋ ਕੇ ਸੇਵਾ ਵਿੱਚ ਜੁੜ ਗਏ। ਭਾਈ ਮੰਝ ਜੀ ਰੋਜ਼ ਸ਼ਾਮ ਨੂੰ ਬਾਣੀ ਪੜ੍ਹਦੇ ਹੋਏ ਅਗਲੇ ਦਿਨ ਦੀਆਂ ਲੱਕੜਾਂ ਵੀ ਇਕੱਠੀਆਂ ਕਰ ਲੈਂਦੇ ਸਨ। ਸਮੇਂ ਸਿਰ ਗੁਰੂ ਕੇ ਲੰਗਰਾਂ ਵਿੱਚ ਪਹੁੰਚ ਜਾਂਦੇ ਸਨ। ਇੱਕ ਦਿਨ ਗੁਰੂ ਜੀ ਨੇ ਲਾਂਗਰੀ ਨੂੰ ਪੁੱਛਿਆ ਕਿ ਇੱਥੇ ਇੱਕ ਸਿੱਖ ਭਾਈ ਮੰਝ ਜੀ ਸੇਵਾ ਕਰਦੇ ਹੁੰਦੇ ਹਨ, ਉਹ ਪ੍ਰਸ਼ਾਦਾ ਪਾਣੀ ਕਿੱਥੋਂ ਛਕਦੇ ਹਨ? ਤਾਂ ਲਾਂਗਰੀ ਕਹਿਣ ਲੱਗਾ, ਉਹ ਤਾਂ ਪ੍ਰਸ਼ਾਦਾ ਪੰਗਤ ਵਿੱਚ ਹੀ ਛਕਦੇ ਹਨ। ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਲਾਂਗਰੀ ਨੂੰ ਕਹਿਣ ਲੱਗੇ ਕਿ ਇਹ ਕਿਸ ਤਰ੍ਹਾਂ ਦੀ ਸੇਵਾ ਹੈ, ਇਹ ਤਾਂ ਮਜ਼ਦੂਰੀ ਹੁੰਦੀ ਹੈ। ਸੇਵਾਦਾਰ ਨੇ ਭਾਈ ਮੰਝ ਜੀ ਨਾਲ ਗੁਰੂ ਅਰਜਨ ਦੇਵ ਜੀ ਦਾ ਇਹ ਬਚਨ ਸਾਂਝਾ ਕੀਤਾ ਅਤੇ ਉਸ ਵਕਤ ਭਾਈ ਮੰਝ ਜੀ ਦੀਆਂ ਅੱਖਾਂ ਵਿੱਚੋਂ ਹੰਝੂ ਛਲਕ ਪਏ ਅਤੇ ਕਹਿਣ ਲੱਗੇ ਕਿ ਗੁਰੂ ਸਾਹਿਬ ਜੀ, ਤੁਸੀਂ ਮੈਨੂੰ ਮੇਰੀ ਮਾਂ ਵਾਂਗ ਹੀ ਝਿੜਕਦੇ ਹੋ ਅਤੇ ਮੇਰੀਆਂ ਗਲਤੀਆਂ ਤੁਸੀਂ ਆਪ ਹੀ ਸੁਧਾਰ ਦਿੰਦੇ ਹੋ। ਭਾਈ ਮੰਝ ਸਿੰਘ ਨੇ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢਣਾ ਸ਼ੁਰੂ ਕਰ ਦਿੱਤਾ। ਸੇਵਾ ਲਈ ਲੱਕੜਾਂ ਪਹੁੰਚਾਉਣ ਤੋਂ ਬਾਅਦ ਲੱਕੜਾਂ ਇਕੱਠੀਆਂ ਕਰਕੇ ਲਿਆਉਣੀਆਂ ਅਤੇ ਉਹਨਾਂ ਨੂੰ ਬਾਜ਼ਾਰ ਵਿੱਚ ਵੇਚ ਦੇਣਾ ਅਤੇ ਉਹਨਾਂ ਲੱਕੜਾਂ ਤੋਂ ਜੋ ਕਮਾਈ ਹੁੰਦੀ ਉਸ ਨਾਲ ਪ੍ਰਸ਼ਾਦਾ ਪਾਣੀ ਛਕਣਾ। ਇਸ ਨਾਲ ਭਾਈ ਮੰਝ ਜੀ ਦੀ ਮਨ ਨੂੰ ਸ਼ਾਂਤੀ ਆਈ ਅਤੇ ਭਗਤੀ ਪ੍ਰੇਮ ਵਿੱਚ ਵਾਧਾ ਹੋਇਆ। ਇਸ ਤਰ੍ਹਾਂ ਇੱਕ ਦਿਨ ਸ਼ਾਮ ਦੇ ਵੇਲੇ ਭਾਈ ਮੰਝ ਜੀ ਲੱਕੜਾਂ ਲਿਆ ਰਹੇ ਸਨ ਅਤੇ ਜ਼ੋਰ ਨਾਲ ਹਨੇਰੀ ਆਉਣ ਲੱਗੀ ਅਤੇ ਭਾਈ ਮੰਝ ਦੀਆਂ ਅੱਖਾਂ ਦੇ ਵਿੱਚ ਰੇਤਾ ਪੈ ਗਿਆ, ਪਰ ਬਾਣੀ ਦਾ ਜਾਪ ਕਰਦੇ ਰਹੇ ਅਤੇ ਇਸ ਤਰ੍ਹਾਂ ਇੱਕੋ ਦਮ ਭਾਈ ਮੰਝ ਦਾ ਪੈਰ ਫਿਸਲ ਗਿਆ ਅਤੇ ਉਹ ਇੱਕ ਖੂਹ ਵਿੱਚ ਡਿੱਗ ਗਏ। ਲੱਕੜਾਂ ਭਾਈ ਮੰਝ ਦੇ ਸਿਰ ਉੱਤੇ ਹਨ ਅਤੇ ਖੂਹ ਪਾਣੀ ਦਾ ਭਰਿਆ ਹੋਇਆ ਹੈ। ਭਾਈ ਮੰਝ ਨੇ ਲੱਕੜਾਂ ਆਪਣੇ ਸਿਰ ਉੱਤੇ ਹੀ ਰੱਖੀਆਂ ਤਾਂ ਕਿ ਗੁਰੂ ਕੇ ਲੰਗਰ ਪਕਾਉਣ ਲਈ, ਪ੍ਰਸ਼ਾਦਾ ਪਕਾਉਣ ਲਈ ਲੱਕੜਾਂ ਗਿੱਲੀਆਂ ਨਾ ਹੋ ਜਾਣ। ਸ਼ਾਮ ਦਾ ਵੇਲਾ ਸੀ। ਭਾਈ ਮੰਝ ਜੀ ਨੇ ਰਹਿਰਾਸ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਕਰ ਦਿੱਤੀ। ਸਾਰੀ ਰਾਤ ਤੂਫਾਨ ਵਿੱਚ ਹੀ ਲੰਘ ਗਈ। ਤਾਂ ਭਾਈ ਮੰਝ ਜੀ ਨੇ ਗੁਰੂ ਅਰਜਨ ਦੇਵ ਜੀ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਤੁਸੀਂ ਆਪ ਹੀ ਮੈਨੂੰ ਇਹ ਸੇਵਾ ਲਾਈ ਹੈ ਅਤੇ ਤੁਸੀਂ ਆਪ ਹੀ ਇਹ ਸੇਵਾ ਮੇਰੇ ਤੋਂ ਲੈ ਲਵੋ। ਇਸ ਹਨੇਰੀ ਝੱਖੜ ਤੋਂ ਇਹ ਲੱਕੜਾਂ ਸਮੇਂ ਸਿਰ ਗੁਰੂ ਦੇ ਲੰਗਰਾਂ ਵਿੱਚ ਪਹੁੰਚ ਜਾਣ, ਐਸੀ ਕਿਰਪਾ ਕਰੋ ਪਾਤਸ਼ਾਹ ਜੀ। ਤਾਂ ਗੁਰੂ ਸਾਹਿਬ ਜੀ ਨੇ ਭਾਈ ਮੰਝ ਦੀ ਅਰਦਾਸ ਸੁਣ ਲਈ। ਸ੍ਰੀ ਗੁਰੂ ਅਰਜਨ ਦੇਵ ਜੀ ਨੰਗੇ ਪੈਰੀਂ ਆਪਣੇ ਸਿੱਖ ਕੋਲ ਪਹੁੰਚ ਗਏ। ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਜੀ ਨੂੰ ਕਿਹਾ ਕਿ ਜਾਓ, ਤੁਸੀਂ ਰੱਸਾ ਲੈ ਕੇ ਆਓ ਅਤੇ ਬਾਬਾ ਬੁੱਢਾ ਜੀ ਰੱਸਾ ਲੈ ਕੇ ਖੂਹ ਵੱਲ ਆ ਗਏ ਅਤੇ ਖੂਹ ਕੋਲ ਜਾ ਕੇ ਉਹਨਾਂ ਨੇ ਆਵਾਜ਼ ਲਾਈ ਕਿ ਭਾਈ ਮੰਝ ਜੀ, ਤੁਸੀਂ ਲੱਕੜਾਂ ਨੂੰ ਛੱਡ ਕੇ ਰੱਸੇ ਨੂੰ ਹੱਥ ਪਾ ਲਓ ਅਤੇ ਬਾਹਰ ਆ ਜਾਓ। ਪਰ ਭਾਈ ਮੰਝ ਜੀ ਨੂੰ ਸੇਵਾ ਪਿਆਰੀ ਸੀ। ਭਾਈ ਮੰਝ ਜੀ ਕਹਿਣ ਲੱਗੇ, ਨਹੀਂ ਭਾਈ ਸਾਹਿਬ ਜੀ, ਜਿਨ੍ਹਾਂ ਲੱਕੜਾਂ ਦੇ ਨਾਲ ਮੈਨੂੰ ਮੇਰਾ ਸਤਿਗੁਰ ਪਿਆਰਾ ਮਿਲਿਆ ਹੈ, ਮੈਂ ਉਹਨਾਂ ਲੱਕੜਾਂ ਨੂੰ ਕਿਵੇਂ ਛੱਡ ਸਕਦਾ ਹਾਂ? ਭਾਈ ਮੰਝ ਦੀ ਇਹ ਗੱਲ ਸੁਣ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਅਤੇ ਪਹਿਲਾਂ ਲੱਕੜਾਂ ਨੂੰ ਕੂਏ ਦੇ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਤੋਂ ਬਾਅਦ ਫਿਰ ਭਾਈ ਮੰਝ ਜੀ ਨੂੰ ਬਾਹਰ ਕੱਢਿਆ ਗਿਆ। ਭਾਈ ਮੰਝ ਜੀ ਨੇ ਖੂਹ ਤੋਂ ਬਾਹਰ ਆ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਦਿਆਂ ਸਾਰ ਹੀ ਗੁਰੂ ਸਾਹਿਬ ਜੀ ਦੇ ਚਰਨ ਫੜ ਲਏ। ਗੁਰੂ ਅਰਜਨ ਦੇਵ ਜੀ ਨੇ ਭਾਈ ਮੰਝ ਜੀ ਨੂੰ ਭਾਈ ਮੰਝ ਨੂੰ ਗਲਵੱਕੜੀ ਵਿੱਚ ਲੈ ਲਿਆ। ਇਸ ਤਰ੍ਹਾਂ ਭਾਈ ਮੰਝ ਜੀ ਦਾ ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਮਿਲਾਪ ਹੋਇਆ। ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।